18 ਦਿਨਾਂ ਦੇ ਵਿੱਚ ਪਾੜ ਇਹ ਪੂਰਿਆ ਗਿਆ ਤੇ ਹਜੇ ਵੀ ਸੇਵਾ ਜਿਹੜੀ ਇਹਨੂੰ ਉੱਚਾ ਕਰਨ ਦੀ ਹੈ ਮਸ਼ੀਨਰੀ ਦੇ, ਉਹਨੂੰ ਹਜੇ ਵੀ ਜਿੱਥੇ ਜਿੱਥੇ ਲੋੜ ਆ ਤੇ ਟਰਾਲੀਆਂ ਆ ਰਹੀਆਂ ਮਿੱਟੀ ਦੀਆਂ, ਉਹਨਾਂ ਨਾਲ ਖਾਲੀ ਕਰਕੇ ਟਰਾਲੀਆਂ ਨੂੰ ਇਹਨੂੰ ਖੁੱਲ੍ਹਾ ਤੇ ਉੱਚਾ ਬੰਨ੍ਹ ਨੂੰ ਕੀਤਾ ਜਾ ਰਿਹਾ। ਲਗਾਤਾਰ ਮਿੱਟੀ ਟਰੈਕਟਰ ਟਰਾਲੀਆਂ ਤੇ ਮਸ਼ੀਨਾਂ ਦੇ ਨਾਲ ਕਾਰਜ ਚੱਲ ਰਿਹਾ ਬੰਨ੍ਹ ਲਾਉਣ ਦਾ, ਉੱਚਾ ਮਜ਼ਬੂਤ ਕਰਨ ਦਾ। ਬੰਨ੍ਹ ਇੱਕ ਵਾਰ ਲੱਗ ਚੁੱਕਾ, ਟਰਾਲੀਆਂ ਲਗਾਤਾਰ ਪਹੁੰਚ ਰਹੀਆਂ। ਬਹੁਤ ਧੰਨਵਾਦ। ਦੋ ਮਸ਼ੀਨਾਂ ਲਗਾਤਾਰ ਟਰੈਕਟਰ ਵੱਡੇ ਵੱਡੇ ਟਰਾਲੇ ਆ ਰਹੇ ਉਹਨਾਂ ਖਾਲੀ ਕਰ ਰਹੀਆਂ। ਬੰਨ੍ਹ ਕਾਫੀ ਉੱਚਾ ਵੀ ਹੋ ਗਿਆ ਤੇ ਚੌੜਾ ਜਿੱਥੇ ਲੋੜ ਹੈ ਇਹਨੂੰ ਹੋਰ ਕੀਤਾ ਜਾ ਰਿਹਾ। 15-20 ਫੁੱਟ ਉੱਚਾ ਹੋ ਗਿਆ, ਤੁਸੀਂ ਲਾ ਲਓ ਹਿਸਾਬ ਵੀ ਥੱਲੇ 30-40 ਫੁੱਟ ਸੀ, 60-65 ਫੁੱਟ ਮਿੱਟੀ ਪੈ ਕੇ ਇਹਨੂੰ ਮਜ਼ਬੂਤ ਇੰਨਾ ਹੋ ਗਿਆ। ਚੱਕ ਚੇਲੇ ਤੋਂ ਟਰਾਲੀਆਂ ਲੈ ਕੇ ਪਹੁੰਚਿਆ ਵੀਰ, ਬਹੁਤ ਧੰਨਵਾਦ ਹੈ ਜੀ। ਲੰਘੇ ਤੁਸੀਂ ਹੁਣ ਕਿੱਦਾਂ ਲੱਗਦਾ? ਵਧੀਆ ਚੱਲ ਪਿਆ ਰਾਹ
ਵਧੀਆ ਵਧੀਆ, ਬਾਬਾ ਜੀ ਨੇ ਬਹੁਤ ਨਜ਼ਾਰੇ ਬੰਨ੍ਹਤੇ ਨੇ।
ਹੁਣ? ਆਵਾਜਾਈ ਚੱਲ ਪਈ ਆਵਾਜਾਈ ਸਾਰੀ।
ਵਧੀਆ ਵਧੀਆ, ਬਹੁਤ ਵਧੀਆ। ਹਾਂ, ਚੱਲ ਵੀ ਭਾਜੀ ਬਹੁਤ ਅੱਗੇ ਅੱਧੀ ਜ਼ਿੰਦਗੀ, ਹੁਣ ਥੋੜਾ ਜਿਹਾ ਫਰਕ ਪੈ ਗਿਆ, ਥੋੜੀ ਬਾਤ ਦੀ ਜ਼ਿੰਦਗੀ।
ਉਹ ਸਾਹਮਣੇ ਆਪ ਜੀ ਦੇਖ ਸਕਦੇ ਹੋ ਸੜਕ ਬਣੀ ਹੋਈ ਆ ਬੰਨ੍ਹ ਦੇ ਉੱਤੇ। ਇਸੇ ਤਰ੍ਹਾਂ ਸਾਰੀ ਸੜਕ ਸੀਗੀ ਜਿਹੜੀ ਤੋਂ ਪੱਟੀ ਸੀਗੀ ਪਾਣੀ ਨੇ, ਦਰਿਆ ਨੇ। 950 ਫੁੱਟ ਦਾ ਇਹ ਪਾੜ ਸੀਗਾ, ਉਹ ਇਹ ਪੂਰਿਆ ਗਿਆ ਤੇ ਟਰਾਲੀਆਂ ਹੁਣ ਵੀ ਆ ਰਹੀਆਂ ਨੂੰ ਉੱਚਾ ਕਰਨ ਦਾ ਕਾਰਜ ਮਜ਼ਬੂਤ ਕਰਨ ਦਾ ਚੱਲ ਰਿਹਾ ਲਗਾਤਾਰ। ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜੀ ਜਿਹੜੇ ਲਗਾਤਾਰ ਮਿੱਟੀ ਦੀਆਂ ਟਰਾਲੀਆਂ ਲੈ ਕੇ ਪਹੁੰਚ ਰਹੇ ਆ। ਟਰੈਕਟਰਾਂ ਦੇ ਨਾਲ, ਟਰਾਲੀਆਂ ਨਾਲ ਜਿਹੜੀ ਮਿੱਟੀ ਲੈ ਕੇ ਆਈ ਜਾ ਰਹੀ ਆ ਤੇ ਮਸ਼ੀਨਾਂ ਇਹਨੂੰ ਖਾਲੀ ਕਰਕੇ ਵੱਡੀਆਂ ਤੇ ਜੇਸੀਬੀਆਂ ਦੇ ਨਾਲ ਇਹਨੂੰ ਪੱਧਰਾ ਕਰਨ ਦਾ ਕਾਰਜ ਜਿਹੜਾ ਚੱਲ ਰਿਹਾ। ਮਿੱਟੀ ਤੇ ਡੀਜ਼ਲ ਦੇ ਨਾਲ ਕੰਮ ਇਹ ਹੁਣ।